ਪ੍ਰਭ ਮਿਲਹੁ ਦੇਹ ਉਪਦੇਸਾ। ਮਾਰ ਨ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਸੁਨ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਆਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵੇ ਜੇ ਸੋਚੇ ਲਖ ਵਾਰ, ਚੁੱਪੈ ਚੁੱਪ ਨ ਹੋਵੇ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੇ ਜੇ ਬੰਨਾ ਆਵੀਐ, ਸੁਣਿਆ ਮਨ ਰਖਿਆ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ।
ਨਾਭਾ ਰਿਆਸਤ ਦੇ ਰਾਜੇ ਮਹਾਰਾਜਾ ਹੀਰਾ ਸਿੰਘ, ਜੋ ਕਿ ਧਰਮੀ ਰਾਜੇ ਸਨ, ਉਹਨਾਂ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ ਜਿਹੜਾ ਉਹ ਨਾਭਾ ਰਿਆਸਤ ਦੇ ਉਸ ਕਿਲ੍ਹੇ ਦੇ ਵਿੱਚ ਮਨਾਇਆ ਜਾਣਾ ਜਿੱਥੇ ਰਾਜ ਭਾਗ ਕਰਦੇ ਸਨ। ਉਸ ਕਿਲ੍ਹੇ ਦੀਆਂ ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਇਸ ਕਿਲ੍ਹੇ ਦੇ ਵਿੱਚ ਨਾਭਾ ਦੇ ਵਿਧਾਇਕ ਨੇ ਜੋ ਗੁਰਦੇਵ ਸਿੰਘ ਦੇਵ ਮਾਨ, ਕਿਉਂਕਿ ਰਾਜੇ ਮਹਾਰਾਜੇ ਦੀਆਂ ਯਾਦਾਂ ਨੂੰ ਤਾਜ਼ਾ ਕਰਨ ਦੇ ਲਈ ਇਹ ਉਹ ਵਿਧਾਇਕ ਨੇ ਜਿਨ੍ਹਾਂ ਨੇ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕੀਤਾ। ਹਰ ਸਾਲ ਮਹਾਰਾਜ ਸਾਹਿਬ ਦਾ ਓਟ ਆਸਰਾ ਲੈ ਕੇ ਮਹਾਰਾਜ ਸਾਹਿਬ ਪ੍ਰਕਾਸ਼ ਕਰਾ ਕੇ ਉਸ ਕਿਲ੍ਹੇ ਦੇ ਵਿੱਚ ਉਹਨਾਂ ਦਾ ਜਨਮ ਦਿਨ ਆ ਜਿਹੜਾ ਉਹ ਮਨਾਉਂਦੇ ਨੇ। ਇਸ ਵਾਰ ਇੱਕ ਸੌ ਇਕਿਆਸੀਵਾਂ ਜਨਮ ਦਿਨ ਆ ਜਿਹੜਾ ਮਹਾਰਾਜਾ ਹੀਰਾ ਸਿੰਘ ਦਾ ਉਸ ਕਿਲ੍ਹੇ ਦੇ ਵਿੱਚ ਮਨਾਇਆ ਜਾ ਰਿਹਾ। ਇੱਕ ਵਾਰ ਤੁਹਾਨੂੰ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਅਸੀਂ ਉਸ ਕਿਲ੍ਹੇ ਦੀਆਂ ਵਿਖਾ ਰਹੇ ਹਾਂ ਜਿੱਥੇ ਮਹਾਰਾਜ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ ਅੱਜ ਉਸ ਕਿਲ੍ਹੇ ਦੇ ਵਿੱਚ, ਜੋ ਕਿ ਨਾਭਾ ਦੇ ਵਿਧਾਇਕ ਨੇ ਜੋ ਗੁਰਦੇਵ ਸਿੰਘ ਦੇਵ ਮਾਨ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਉਪਰਾਲਾ ਜਦੋਂ ਕਿਸੇ ਰਾਜੇ ਮਹਾਰਾਜਿਆਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ, ਕਿਉਂ ਜਿਹੜੀ ਆਉਣ ਵਾਲੀ ਪੀੜ੍ਹੀ ਆ ਜਾਂ ਪੀੜ੍ਹੀ ਜਿਹੜੀ ਚੱਲ ਰਹੀ ਆ ਉਹਨਾਂ ਨੂੰ ਵੀ ਦੱਸਣਾ ਬਹੁਤ ਜ਼ਰੂਰੀ ਹੁੰਦਾ। ਇਹ ਪਹਿਲੇ ਵਿਧਾਇਕ ਨੇ ਜਿਨ੍ਹਾਂ ਵੱਲੋਂ ਅਜਿਹਾ ਇੱਕ ਵੱਡਾ ਉਪਰਾਲਾ ਜਿਹੜਾ ਉਹ ਕੀਤਾ ਜਾਂਦਾ, ਕਿਉਂਕਿ ਸਾਹਮਣੇ ਤਸਵੀਰਾਂ ਨੇ ਉਹ ਉਹ ਕਿਲ੍ਹਾ ਜਿੱਥੇ ਰਾਜੇ ਮਹਾਰਾਜੇ ਪਰਿਵਾਰ ਸਮੇਤ ਆਇਆ ਕਰਦੇ ਸਨ, ਅਦਾਲਤਾਂ ਲੱਗਿਆ ਕਰਦੀਆਂ ਸਨ, ਕਾਫੀ ਚਹਿਲ ਕਹਿਲ ਜਿਹੜੀ ਹੁੰਦੀ ਸੀ। ਪਰ ਅੱਜ ਭਾਵੇਂ ਕਿ ਖੰਡਰ ਦਾ ਰੂਪ ਹੈ ਜਿਹੜਾ ਧਾਰਨ ਕਰਦਾ ਜਾ ਰਿਹਾ, ਪਰ ਸਮੇਂ ਦੀਆਂ ਸਰਕਾਰਾਂ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਉਪਰਾਲਾ ਜਿਹੜਾ ਉਹ ਨਹੀਂ ਕੀਤਾ ਗਿਆ। ਪਰ ਕਿਤੇ ਨਾ ਕਿਤੇ ਇਸ ਸਰਕਾਰ ਵੱਲੋਂ ਸੁੰਦਰਤਾ ਵੱਲ ਧਿਆਨ ਤਾਂ ਜ਼ਰੂਰ ਦਿੱਤਾ ਗਿਆ, ਪਰ ਪ੍ਰਕਾਸ਼ ਦਿਹਾੜਾ ਜਿਹੜਾ ਉਹਨਾਂ ਦਾ ਮਨਾਇਆ ਜਾਣਾ ਮਹਾਰਾਜਾ ਹੀਰਾ ਸਿੰਘ ਜੀ ਦਾ, ਕਿਉਂਕਿ ਮਹਾਰਾਜ ਪ੍ਰਕਾਸ਼ ਹੋ ਚੁੱਕੇ ਨੇ। ਨਾਭਾ ਦੇ ਵਿਧਾਇਕ ਵੱਲੋਂ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਆ। ਅਠਾਰਾਂ ਤਰੀਕ ਨੂੰ ਸਮਾਪਤੀ ਹੋਣੀ ਆ। ਅਠਾਰਾਂ ਤਰੀਕ ਨੂੰ ਕੀਰਤਨ ਹੋਣਗੇ, ਢਾਡੀ ਜਥੇ ਆਉਣਗੇ, ਸਮਾਗਮ ਧਾਰਮਿਕ ਸਮਾਗਮ ਹੋਵੇਗਾ, ਜਿੱਥੇ ਇਲਾਕੇ ਦੀਆਂ ਸੰਗਤਾਂ ਪਹੁੰਚਣਗੀਆਂ। ਸੰਗਤਾਂ ਦੇ ਬੈਠਣ ਦੇ ਲਈ ਕਾਫੀ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ ਕਿ ਇਸ ਨੂੰ ਲੈ ਕੇ ਅਸੀਂ ਗੱਲਬਾਤ ਵੀ ਹੈ ਜਿਹੜੀ ਨਾਭਾ ਦੇ ਵਿਧਾਇਕ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਵੱਡਾ ਉਪਰਾਲਾ ਰਾਜਨੀਤੀ ਤੋਂ ਉੱਪਰ ਉੱਠ ਕੇ ਅਜਿਹੇ ਉਪਰਾਲੇ ਕਰਨੇ, ਕਿਉਂਕਿ ਭਾਵੇਂ ਕਿ ਸੱਤਰ ਸਾਲ, ਪਝੱਤਰ ਸਾਲ, ਅਠੱਤਰ ਸਾਲ ਦੇਸ਼ ਆਜ਼ਾਦ ਹੋਏ ਨੂੰ ਹੋ ਗਏ, ਨਾਭੇ ਦੇ ਵਿੱਚ ਬਹੁਤ ਵਿਧਾਇਕ ਆਏ, ਬਹੁਤ ਗਏ, ਮੰਤਰੀ ਵੀ ਬਣੇ, ਪਰ ਉਹਨਾਂ ਵੱਲੋਂ ਅਜਿਹਾ ਉਪਰਾਲਾ ਕਦੇ ਨਹੀਂ ਕੀਤਾ ਗਿਆ ਜੋ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਕੀਤਾ ਗਿਆ। ਉਹਨਾਂ ਸ਼ਾਹ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ, ਧਰਮੀ ਰਾਜਿਆਂ ਨੂੰ ਯਾਦ ਕੀਤਾ ਜਾ ਰਿਹਾ। ਉਸ ਕਿਲ੍ਹੇ ਦੇ ਵਿੱਚ ਮਹਾਰਾਜ ਪ੍ਰਕਾਸ਼ ਕਰਾਏ ਨੇ। ਇੱਕ ਸੌ ਇਕਿਆਸੀਵਾਂ ਮਹਾਰਾਜਾ ਹੀਰਾ ਸਿੰਘ ਦਾ ਜਨਮ ਦਿਨ ਆ ਜਿਹੜਾ ਉਹ ਮਨਾਇਆ ਜਾਣਾ ਅਠਾਰਾਂ ਤਰੀਕ ਨੂੰ। ਗੱਲਬਾਤ ਕਰਾਂਗੇ। ਵਿਧਾਇਕ ਸਾਹਿਬ, ਬਹੁਤ ਵੱਡਾ ਉਪਰਾਲਾ, ਬਹੁਤ ਸਰਕਾਰਾਂ ਆਈਆਂ, ਬਹੁਤ ਸਰਕਾਰਾਂ ਗਈਆਂ, ਪਰ ਜਿਹੜਾ ਤੁਸੀਂ ਨਾਭਾ ਰਿਆਸਤ ਦੇ ਲਈ ਕਦਮ ਚੁੱਕਿਆ ਬਹੁਤ ਸ਼ਲਾਘਾਯੋਗ ਕਦਮ ਹੈ। ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੀ ਕਰਾ ਕਰੀ ਕਰਾਵੇ ਆਪੇ ਆਪ, ਇਹ ਆਪ ਹੀ ਕਰਦਾ ਜੀ, ਬੰਦੇ ਦੇ ਹੱਥ ਵੱਸ ਨਹੀਂ ਕੁਛ ਵੀ।
ਹੂੰ ਕਿਸ ਤਰ੍ਹਾਂ ਦੇਖਦੇ ਹੋ? ਹੂੰ
ਜਦੋਂ ਮੈਂ ਐਮ ਐਲ ਏ ਨਹੀਂ ਸੀਗਾ, ਇੱਥੇ ਆਪੋਜੀਸ਼ਨ ਸੇਵਾ ਕਰਦੇ ਸੀਗੇ, ਮਨ 'ਚ ਖਿਆਲ ਆਉਂਦਾ ਸੀਗਾ ਕਿ ਬਹੁਤ ਵੱਡੀ ਰਿਆਸਤ ਨਾਭਾ, ਮਹਾਰਾਜਾ ਹੀਰਾ ਸਿੰਘ ਇੱਕ ਧਰਮੀ ਰਾਜੇ ਜਿਨ੍ਹਾਂ ਦਾ ਸਾਰੇ ਧਰਮਾਂ ਲਈ ਬਹੁਤ ਸਤਿਕਾਰ ਸੀਗਾ ਔਰ ਉਹਨਾਂ ਦੇ ਧਰਮ ਦਾ ਐਸਾ ਪਸਾਰਾ ਸੀਗਾ ਕਿ ਕਿਸੇ ਨੂੰ ਕੋਈ ਦੁੱਖ ਤਕਲੀਫ ਹੁੰਦੀ ਸੀ ਤਾਂ ਆਪ ਜਾ ਕੇ ਸੁਣਦੇ ਸੀ। ਤੇ ਮੈਨੂੰ ਦੁੱਖ ਇਸ ਗੱਲ ਦਾ ਕਿ ਉਹਨਾਂ ਦੇ ਜਾਣ ਤੋਂ ਸੌ ਸਾਲ ਬਾਅਦ ਵੀ ਕਿਸੇ ਨੇ ਉਪਰਾਲਾ ਨਹੀਂ ਕੀਤਾ। ਦੇਖੋ ਕਿੱਡੀ ਵੱਡੀ ਵਿਰਾਸਤ ਹੈ ਜੀ, ਕਿੱਡਾ ਵੱਡਾ ਰਿਆਸਤੀ ਕਿਲ੍ਹਾ ਹੈ ਜੀ, ਸਾਰਾ ਢਹਿ ਢੇਰੀ ਹੋ ਰਿਹਾ। ਸਰਕਾਰਾਂ ਬਹੁਤ ਆਈਆਂ, ਬਹੁਤ ਗਈਆਂ, ਬੜੇ ਜਿਸ ਜਿਵੇਂ ਤੁਸੀਂ ਦੱਸਿਆ ਬੜੇ ਐਮ ਐਲ ਏ ਆਏ, ਮੰਤਰੀ ਵੀ ਬਣੇ, ਪਰ ਇਹ ਸਹਿਜ ਸੁਭਾਅ ਮਨ ਦੇ ਵਿੱਚ ਖਿਆਲ ਆਇਆ ਕਿ ਕਿਉਂ ਨਾ ਆਪਾਂ ਆਪਣੀ ਵਿਰਾਸਤ ਜਿਹੜੀ ਆ, ਆਪਣਾ ਜਿਹੜੀਆਂ ਰੂਟਸ ਨੇ, ਜੜ੍ਹਾਂ ਨੇ, ਨਾਭਾ ਦੀ ਹੋਂਦ ਆ ਜਿਹੜੀ ਮਹਾਰਾਜਾ ਹੀਰਾ ਸਿੰਘ ਜੀ, ਕਿ ਆਪਾਂ ਕਿਉਂ ਨਾ ਉਹਨਾਂ ਦਾ ਜਨਮ ਦਿਹਾੜਾ ਮਨਾਈਏ। ਤਾਂ ਤੀਜਾ ਜਨਮ ਦਿਹਾੜਾ ਜਿਹੜਾ ਜੀ ਦੋ ਹਜ਼ਾਰ ਬਾਈ ਸ਼ੁਰੂ ਕੀਤਾ ਸੀਗਾ, ਦੋ ਹਜ਼ਾਰ ਤੇਈ ਚ ਹੁਣ ਦੋ ਹਜ਼ਾਰ ਚੌਵੀ ਹੈ ਜੀ। ਤੇ ਸਮੂਹ ਸੰਗਤ ਜਿਹੜੀ ਹੈ ਜੀ, ਸ਼ਾਹੀ ਪਰਿਵਾਰ, ਰਾਣੀ ਪ੍ਰੀਤੀ ਸਿੰਘ ਜੀ, ਉਹਨਾਂ ਦਾ ਆਸ਼ੀਰਵਾਦ, ਸਾਰਾ ਪਰਿਵਾਰ ਦਾ ਆਸ਼ੀਰਵਾਦ, ਤੇ ਇਹ ਜਿਹੜਾ ਉਪਰਾਲਾ ਕਰ ਰਹੇ ਹਾਂ ਸਾਰੀ ਸੰਗਤ ਦੇ ਸਹਿਯੋਗ ਨਾਲ ਹੁੰਦਾ। ਇਹ ਕੋਈ ਪਾਰਟੀ ਦਾ ਨਹੀਂ ਹੈ ਜੀ, ਇਹ ਕਿਸੇ ਪਾਰਟੀ ਦਾ ਨਹੀਂ, ਮੈਂ ਬੇਨਤੀ ਕਰਨੀ ਚਾਹੁੰਦਾ ਕਿਸੇ ਪਾਰਟੀ ਦਾ ਨਹੀਂ ਹੈ, ਨਾ ਕਿਸੇ ਲੀਡਰ ਦਾ ਜੀ, ਇਹ ਸੰਗਤ ਦੇ ਰੂਪ ਦੇ ਵਿੱਚ ਹੈ ਜੀ, ਸੰਗਤ ਦੇ ਰੂਪ ਦੇ ਵਿੱਚ ਹੈ।
ਹੂੰ ਲੀਡਰ ਦਾ, ਸੰਗਤ ਦੇ ਰੂਪ ਦੇ ਵਿੱਚ।
ਮੈਂ ਵੀ ਇੱਕ ਸੰਗਤ ਦਾ ਹਿੱਸਾ ਬਣ ਕੇ ਇਹ ਸਾਰਾ ਕੁਝ ਜਿਹੜਾ ਕਾਰਜ ਅਸੀਂ ਕਰ ਰਹੇ ਹਾਂ। ਔਰ ਇਸ ਮੌਕੇ ਪਿਛਲੇ ਸਾਲ ਵੀ ਅਸੀਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਸੀਗਾ ਕਿ ਮਹਾਰਾਜਾ ਹੀਰਾ ਸਿੰਘ ਜੀ ਦੀ ਇੱਕ ਤਸਵੀਰ ਜਿਹੜੀ ਹੈ ਜੀ ਉਹ ਅਸੀਂ ਵੰਡੀ ਸੀਗੀ ਦੋ ਹਜ਼ਾਰ ਦੇ ਆਸ-ਪਾਸ, ਤਾਂ ਕਿ ਘਰ ਘਰ ਉਹਨਾਂ ਦੀ ਤਸਵੀਰ ਲੱਗ ਸਕੇ।
ਉਹਦਾ ਕਾਰਨ ਇਹ ਹੈ ਕਿ ਬੜੀ ਦੂਰੋਂ ਦੂਰੋਂ ਸੰਗਤ ਇੱਥੇ ਮੰਨਤ ਮੰਗਣ ਆਉਂਦੀ ਹੈ ਮਹਾਰਾਜਾ ਹੀਰਾ ਸਿੰਘ ਪਾਰਕ ਦੇ ਵਿੱਚ। ਉਹ ਮੰਨਤ ਜਦੋਂ ਪੂਰੀ ਹੋ ਜਾਂਦੀ ਹੈ ਤਾਂ ਫਿਰ ਉੱਥੇ ਆ ਕੇ ਲੱਡੂ ਵੰਡਦੇ ਨੇ, ਉੱਥੇ ਆ ਕੇ ਪਤਾਸੇ ਵੰਡਦੇ ਨੇ, ਅਰਦਾਸ ਕਰਦੇ ਨੇ, ਸ਼ੁਕਰਾਨਾ ਕਰਦੇ ਨੇ। ਐਸੇ ਉਹਨਾਂ ਦੀ ਜਿਹੜੀ ਹੈ ਛਵੀ ਜਿਹੜੀ ਹੈ ਬਣੀ ਹੋਈ ਹੈ ਜੀ। ਤੇ ਉਹ ਘਰ ਘਰ ਦੇ ਵਿੱਚ ਤਸਵੀਰ ਵੰਡੀ ਪਿਛਲੇ ਸਾਲ, ਤੇ ਕਿਤਾਬਾਂ ਵੀ ਬਹੁਤ ਸ਼ਾਰਟ ਟਾਈਮ ਸੀਗਾ, ਅਸੀਂ ਇੱਕ ਉਪਰਾਲਾ ਕੀਤਾ, ਛੋਟੀ ਜਿਹੀ ਇੱਕ ਇੱਕ ਰਸਾਲਾ ਟਾਈਪ ਅਸੀਂ ਕਿਤਾਬ ਵੀ ਵੰਡੀ ਸੀਗੀ। ਐਤਕੀ ਅਸੀਂ ਉਪਰਾਲਾ ਵੱਡਾ ਕਰਤਾ, ਇੱਕ ਸੌ ਤੀਹ ਪੇਜਾਂ ਦੀ ਇੱਕ ਵੱਡੀ ਕਿਤਾਬ ਜਿਹੜੀ ਹੈ ਉਹ ਹਿਸਟੋਰੀਅਨ ਸਿਮਰ ਸਿਮਰ ਸਿੰਘ ਹੈ ਜੀ ਖਾਲਸਾ, ਸਾਡਾ ਛੋਟਾ ਭਰਾ ਬੱਚਾ ਸਾਡਾ, ਉਹ ਬਹੁਤ ਹਿਸਟਰੀ ਦੇ ਉੱਪਰ ਕੰਮ ਕਰ ਰਹੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਉਹ ਅਸੀਂ ਸਪੈਸ਼ਲ ਦਿੱਲੀ ਤੋਂ ਜਿਹੜਾ ਜੀ ਉਹ ਅਸੀਂ ਛਪਾ ਰਹੀ ਹੈ ਔਰ ਉਹ ਅਸੀਂ ਕਿਤਾਬ ਜਿਹੜੀ ਅਸੀਂ ਸਾਰੀ ਸੰਗਤ ਨੂੰ ਦੇਵਾਂਗੇ ਤਾਂ ਕਿ ਆਪਣੇ ਆਪਣੇ ਘਰ 'ਚ ਰੱਖੋ ਔਰ ਨਾਭੇ ਦਾ ਇਤਿਹਾਸ ਜਿਹੜਾ ਉਹ ਆਪਣੇ ਬੱਚਿਆਂ ਨੂੰ ਪੜ੍ਹਾਓ, ਆਪ ਵੀ ਪੜ੍ਹੋ ਔਰ ਬੱਚਿਆਂ ਨੂੰ ਵੀ ਪੜ੍ਹਾਓ ਤਾਂ ਕਿ ਪਤਾ ਹੋਵੇ ਕਿ ਕਿੱਡੀ ਵੱਡੀ ਵਿਰਾਸਤ ਸੀਗੀ, ਕਿੱਡਾ ਇੱਕ ਐਡਾ ਵੱਡਾ ਨਾਮ ਹਿਸਟਰੀ ਦੇ ਵਿੱਚ, ਇਤਿਹਾਸ ਦੇ ਵਿੱਚ, ਔਰ ਅਸੀਂ ਅਣਗੌਲਿਆਂ ਕਰਤਾ। ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦਾ ਜਨਮ ਦਿਹਾੜਾ, ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ ਇਹ ਮਨਾ ਕੇ ਉਹਨਾਂ ਦੀ ਰੂਹ ਨੂੰ ਸਕੂਨ ਮਿਲੇ ਤਾਂ ਕਿ ਉਹਨਾਂ ਨੂੰ ਅਹਿਸਾਸ ਹੋਵੇ ਕਿ ਅੱਜ ਵੀ ਨਾਭੇ ਦੀ ਸੰਗਤ ਮੈਨੂੰ ਯਾਦ ਕਰਦੀ ਹੈ ਜੀ। ਇੱਕ ਨਿਮਾਣਾ ਜਿਹਾ ਉਪਰਾਲਾ ਜੀ।
ਬਿਲਕੁਲ, ਅਠਾਰਾਂ ਤਰੀਕ ਦਾ ਜਿਹੜਾ ਸਮਾਗਮ ਆ, ਧਾਰਮਿਕ ਸਮਾਗਮ, ਉਸ ਇਸ ਕਿਲੇ ਦੇ ਵਿੱਚ ਕੀ ਕੀ ਪ੍ਰਬੰਧ ਨੇ ਜਿਹੜੇ ਤੁਹਾਡੇ ਵੱਲੋਂ ਕੀਤੇ ਗਏ ਨੇ? ਤੁਸੀਂ ਦੱਸਿਆ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜੇ ਪਾਰਟੀਬਾਜ਼ੀ ਦਾ ਹੁੰਦਾ ਤਾਂ ਨਹੀਂ ਸੀ ਹੋਣਾ, ਕਿਉਂਕਿ ਇੱਕ ਪਾਸੇ ਇਲੈਕਸ਼ਨ ਵੀ ਚੱਲ ਰਹੀ ਹੈ। ਤੁਸੀਂ ਬਹੁਤ ਵਧੀਆ ਗੱਲ ਕੀਤੀ ਆ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਬਿਲਕੁਲ ਸੇਧ ਦੇ ਰਿਹਾ ਵੀ ਇੱਕ ਪਾਸੇ ਇਲੈਕਸ਼ਨ ਵੀ ਹੋ ਰਹੀ ਹੈ, ਪਰ ਇੱਕ ਪਾਸੇ ਨਾਭਾ ਦੇ ਵਿਧਾਇਕ ਵੱਲੋਂ ਮਹਾਰਾਜ ਪ੍ਰਕਾਸ਼ ਵੀ ਕਰਵਾ ਦਿੱਤੇ ਗਏ ਨੇ ਕਿਲੇ ਦੇ ਵਿੱਚ।
ਜੀ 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 ਇਹਦੇ 'ਚ ਇਸ ਤਰ੍ਹਾਂ ਹੈ ਜੀ ਕਿ ਇਹ ਜਿਹੜਾ ਪ੍ਰੋਗਰਾਮ ਹੈ ਜੀ ਤਕਰੀਬਨ ਅੱਜ ਮਹਾਰਾਜ ਜੀ ਦੇ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ, ਅੱਜ ਸੋਲਾਂ ਤਰੀਕ ਹੈ ਜੀ ਤੇ ਅਠਾਰਾਂ ਤਰੀਕ ਨੂੰ ਜਿਹੜਾ ਜੀ ਇਹ ਭੋਗ ਪਾਏ ਜਾਣਗੇ। ਔਰ ਇਸ ਮੌਕੇ ਤੇ ਪੰਥ ਦੇ ਬਹੁਤ ਵੱਡੇ ਕੀਰਤਨੀਏ ਭਾਈ ਜੋਗਿੰਦਰ ਸਿੰਘ ਰਿਆੜ, ਜਿਨ੍ਹਾਂ ਦਾ ਬਹੁਤ ਹੀ ਗੁਰਬਾਣੀ ਤੁਸੀਂ ਸੁਣਦੇ ਹੋ ਘਰਾਂ ਦੇ ਵਿੱਚ, ਬਿਨ ਬੋਲਿਆਂ ਸਭ ਕੁਝ ਜਾਣਦਾ, ਤੇ ਉਹ ਵਿਸ਼ੇਸ਼ ਤੌਰ ਤੇ ਕੀਰਤਨ ਕਰਨ ਵਾਸਤੇ ਆ ਰਹੇ ਨੇ। ਗਿਆਰਾਂ ਤੋਂ ਬਾਰਾਂ ਉਹਨਾਂ ਦਾ ਸਮਾਂ ਹੈ ਜੀ। ਤੇ ਇੱਥੇ ਜਿਹੜੇ ਪ੍ਰਬੰਧ ਨੇ ਪਿੰਡਾਂ ਦੇ ਵਿੱਚ, ਮੈਂ ਸੰਗਤ ਦੇ ਜਿਹੜੇ, ਕਿਉਂਕਿ ਬਹੁਤ ਸਾਰੇ ਬਜ਼ੁਰਗਾਂ ਦੇ ਫੋਨ ਆਉਂਦੇ ਆ, ਬਹੁਤ ਸਾਰੀਆਂ ਬਜ਼ੁਰਗ ਮਾਤਾਵਾਂ ਆਉਣਾ ਚਾਹੁੰਦੀਆਂ ਨੇ, ਬੱਚੇ ਆਉਣਾ ਚਾਹੁੰਦੇ ਆ, ਉਹਨਾਂ ਵਾਸਤੇ ਪਿੰਡਾਂ ਦੇ ਵਿੱਚ ਅਸੀਂ ਬੱਸਾਂ ਦਾ ਪ੍ਰਬੰਧ ਜਿਹੜਾ ਕੀਤਾ ਜੀ। ਤਕਰੀਬਨ ਵੀਹ ਦੇ ਆਸ-ਪਾਸ ਬੱਸਾਂ ਪਿੰਡਾਂ 'ਚ ਅਸੀਂ ਲਾਈਆਂ ਨੇ। ਬਾਕੀ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਪਣੀ ਗੱਡੀਆਂ 'ਚ, ਸਾਈਕਲ ਤੇ, ਮੋਟਰਸਾਈਕਲ ਤੇ, ਕਾਰਾਂ ਤੇ ਤੁਸੀਂ ਸਾਰੇ ਇਸ ਸਮਾਗਮ ਦਾ ਹਿੱਸਾ ਬਣੋ। ਸ਼ਾਹੀ ਪਰਿਵਾਰ ਵੱਲੋਂ ਵੀ ਤੁਹਾਨੂੰ ਬੇਨਤੀ ਹੈ, ਦਾਸ ਵੱਲੋਂ ਵੀ ਬੇਨਤੀ ਹੈ, ਸਮੂਹ ਸੰਗਤ ਦਾ ਆਪਣਾ ਪ੍ਰੋਗਰਾਮ ਹੈ ਜੀ। ਔਰ ਇੱਥੇ ਲੰਗਰ ਦਾ ਜਿਹੜਾ ਜੀ ਪ੍ਰਬੰਧ, ਗੁਰੂ ਦਾ ਲੰਗਰ ਟੁੱਟ ਵਰਤੇਗਾ ਤੇ ਅਸੀਂ ਜਿਹੜੀ ਬੁੱਕ ਛਪਾਈ ਹੈ ਜੀ, ਉਹ ਬੁੱਕ ਜਿਹੜਾ ਉਹਦਾ ਵੀ ਪ੍ਰਸ਼ਾਦ ਦੇ ਰੂਪ ਦੇ ਵਿੱਚ ਸਾਰਿਆਂ ਨੂੰ ਦੇਵਾਂਗੇ ਤਾਂ ਕਿ ਆਪਣੇ ਆਪਣੇ ਘਰ ਦੇ ਵਿੱਚ ਨਾਭੇ ਦਾ ਇਤਿਹਾਸ ਰੱਖੋ। ਤੇ ਇਹ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ ਜੀ।
ਹਾਂ, ਬਿਲਕੁਲ, ਨਾਭਾ ਦੇ ਵਿਧਾਇਕ ਨਾਲ ਗੱਲਬਾਤ ਕੀਤੀ ਆ, ਬਲਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਇਹ ਪ੍ਰੋਗਰਾਮ ਆ ਧਰਮੀ ਰਾਜੇ ਮਹਾਰਾਜਾ ਹੀਰਾ ਸਿੰਘ ਦਾ, ਉਸ ਕਿਲੇ ਦੇ ਵਿੱਚ ਮਨਾਇਆ ਜਾ ਰਿਹਾ ਤਿੰਨ ਸਾਲਾਂ ਤੋਂ ਲਗਾਤਾਰ, ਤੀਸਰਾ ਸਾਲ ਆ, ਇੱਕ ਸੌ ਇਕਿਆਸੀਵਾਂ ਜਨਮ ਦਿਨ। ਅਪੀਲ ਵੀ ਕੀਤੀ ਹੈ ਉਹਨਾਂ ਨੇ ਸਾਰੀਆਂ ਸੰਗਤਾਂ ਨੂੰ ਪਹੁੰਚਣ ਦੀ, ਇਤਿਹਾਸ ਬਾਰੇ ਪਤਾ ਲੱਗ ਸਕੇ ਵੀ ਸਾਡੇ ਨਾਭੇ ਦਾ ਕੀ ਇਤਿਹਾਸ ਸੀ, ਕੀ ਰਾਜੇ ਮਹਾਰਾਜਿਆਂ ਦਾ ਇਤਿਹਾਸ ਸੀ, ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਵੀ ਪਤਾ ਲੱਗ ਸਕੇ। ਨਾਭਾ ਤੋਂ ਹਰਮੀਤ ਸਿੰਘ ਮਾਨ।